ਆ ਡੱਡੂ ਨੀ ਕੱਦੂ, ਦੁੱਧੂ ਨੀ।
ਡੱਡੂ ਡੱਡੂ ਨਾ ਇੱਧਰ ਇੱਧਰ ਬੈਠ, ਇੱਧਰ ਬੈਠ ਅੱਗੂ, ਉਹਦੇ ਬੈਠ ਤੂੰ।
ਕਿਆ ਕਹਿੰਦਾ ਹੁੰਦਾ ਮੇਰੇ ਪੁੱਤ ਨੂੰ ਚਾਚੂ? ਚਾਚੂ
ਡੱਡੂ ਕਿਆ ਕਹਿੰਦਾ ਹੁਣ?
ਕਿਆ ਕਹਿੰਦਾ, ਕਿਆ ਕਹਿੰਦਾ ਤਾ?
ਦੱਸ ਦੇ ਕਿਆ ਕਹਿੰਦਾ ਹੁੰਦਾ ਡੱਡੂ?
ਦੁੱਧੂ।
ਨੂਰ, ਐ ਨੂਰ, ਉਈ ਉਈ ਉਈ
ਉਹ ਮੰਮਾ ਭੱਗ ਗਈ।
ਓਏ ਓਏ, ਨੂਰ ਚਾਚੂ ਨੂੰ ਕਰਦੇ ਉਈ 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 ਕਰਦੇ।
ਉਈ।
ਐਂ ਕਰਦੇ, ਐਂ ਕਰਦੇ, ਐਂ ਕਰ। ਆ ਰੱਖ ਪਹਿਲਾਂ, ਆ ਰੱਖ, ਐਂ।
ਨੂਰ, ਨੂਰ,
ਓਏ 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 ਓਏ, ਕਰੀ
ਇਹਨਾਂ ਚੋਂ ਇਹ ਤਾਂ ਹੋਆ ਆ ਗਿਆ।
ਨੂਰ,
ਪਿਛਲਾ ਦਿਖਾ,
ਇਹਦੇ ਚ ਕਿਆ ਇਹ? ਇਹ ਕਾਲੀ ਮਿਰਚ ਵਾਲਾ ਪਾਊਡਰ ਆ।
ਇਹਨੂੰ ਰੱਖ ਦੇ ਪਹਿਲਾਂ, ਹੁਣ ਕਰ।
ਉਹ ਕਿਆ ਹੁੰਦਾ ਉਧਰ ਸਾਹਮਣੇ ਸਿਖਰ ਪਰ ਕਿਆ ਹੈ?
ਆਏ ਲੈ
ਦੂਏ ਪਾਸੇ ਦਿਖਾ।
ਲਿਆ ਉਰਾਂ ਫੜਾ ਮੇਰੇ।
ਇਹ ਤਾਂ ਆਮਚੂਰ ਪਾਊਡਰ ਹੈ ਸਰ, ਹੈ ਹੀ ਨਹੀਂ ਹੁਣ ਉਹਦੇ ਬਿਨਾਂ ਕਿਆ ਕਰੀਏ।
ਮੈਂ
ਅੰਨਾ ਪਿਆ ਤਾਂ ਉਹ
ਨਾ ਮੈਂਗੋ ਪਾਊਡਰ ਆ।
ਇਹ ਨਹੀਂ ਹੈ। ਮੈਂ ਕਹਿੰਦੀ ਰਸੋਈ 'ਚ ਪਿਆ ਤਾਂ ਕਿਤੇ ਉਹ ਪੈਕਟ ਜਾ ਕੁਝ ਨਹੀਂ ਫਾਇਦਾ।
ਵੱਡੇ ਨਹੀਂ ਹੁੰਦਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕਰ ਕਰਦੇ ਤਾਂ ਬਹੁਤ ਤਿੱਖੀ ਲਈ ਆ।
ਮੇਰੀ ਸੈਨਾ ਕਰਦ ਪੇਸ਼ ਕੀ ਜਾਏ ਨਵੇਂ ਪ੍ਰਕਾਰ ਕੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ, ਠੀਕ ਹੋਵੋਗੇ ਜੀ। ਆ ਪਹਿਲਾਂ ਉਹਨੂੰ ਮਿਲ ਲਓ।
ਪਹਿਲਾਂ ਸਾਡੇ ਮਿਲੋ ਜੀ ਡੱਡੂ ਨੂੰ, ਮੇਰੇ ਵੱਲੋਂ ਵੀ ਤੁਹਾਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਨੂਰੂ ਬੁਲਾ ਦੇ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਬੂ।
ਇੱਕ ਆ
ਇਹ ਆਉਦੇ ਰੱਖਤਾ ਉਹਨੇ ਸਮਾਨ। ਬੁਲਾਈ ਪੁੱਤ, ਸਤਿ ਸ੍ਰੀ ਅਕਾਲ ਬੁਲਾ ਦੇ ਆ ਰੱਖ ਕੇ।
ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਹੱਥ ਰੱਖ ਕੇ, ਚੀਜ਼ ਰੱਖ,
ਇੱਕ ਆ
ਇੱਧਰ ਇਹਨੂੰ ਤਾਂ ਦੇਖ ਲਓ,
ਇੱਕ
ਇੱਕ
ਚੀਜ਼ ਰੱਖ ਕੇ ਸਤਿ
ਮਿੰਟ,
ਆ
ਸ੍ਰੀ ਅਕਾਲ ਬੁਲਾਓ।
ਸਤਿ ਸ੍ਰੀ ਅਕਾਲ ਜੀ।
ਡੱਡੂ ਪਿਆ ਹੈ।
ਪੱਪ ਵੀ ਕਰਦੇ,
ਉਧਰ ਚਾਚੀ ਪਾਪ
ਆ ਡੱਡੂ ਇੱਧਰ ਪਿਆ ਹੈ।
ਪੱਪ ਵੀ ਕਰਦੇ, ਪੱਪ ਇੱਕ ਹੋ।
ਚੁੱਪ ਕਰ ਕਰੋ।
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ।
ਇਹਨੂੰ ਤਾਂ ਦੇਖ ਲਓ।
ਇੱਕ ਭਾਈ ਸਾਡਾ ਲੱਡੂ ਆ ਪਿਆ ਏ ਜੀ, ਇੱਕ ਲੱਡੂ ਸਾਡਾ ਉਹ ਬੈਠਾ ਜੀ।
ਇੱਕ ਆ ਵੀ ਆਇਆ ਵਾ ਏ। ਤੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦੇ। ਹਾਂ, ਅੱਜ ਦਾ ਰਿਜ਼ਲਟ ਆਇਆ ਏ, ਬਹੁਤ ਵਧੀਆ ਨੰਬਰਾਂ ਨਾਲ ਪਾਸ ਹੋ ਗਈ।
ਵੀ ਜਸ ਹਾਂ ਲੈ
ਅਗਮ ਵੱਲ ਸਾਨੂੰ ਪਾਰਟੀ ਹੈ ਨਾ।
ਹੂੰ
ਕਿੰਨੇ ਨੰਬਰ ਆਏ?
ਐਨਾ ਨਹੀਂ ਪਤਾ, ਕਹਿੰਦੀ ਪਾਸ ਵਧੀਆ ਨੰਬਰਾਂ ਨਾਲ ਹੋ ਗਈ।
ਅੱਛਾ ਹਾਂ ਠੀਕ। ਉਹ ਦੇਖ ਇੱਧਰ ਖੁਸ਼ ਹੋਈ ਪਈ।
ਲੈ ਲੈ ਨੜਿੰਨਵੇਂ ਪਰਸੈਂਟ ਆਏ ਆ।
ਅਠਾਨਵੇਂ ਪਰਸੈਂਟ ਆਏ, ਬੱਲੇ, ਫਿਰ ਤਾਂ ਭਾਈ ਬਹੁਤ ਕੁੜੀ ਨੇ ਫਸਟ ਆਈ ਆ ਫਿਰ ਤਾਂ।
ਹੂੰ
ਕਾਕਾ
ਹੈ ਅਗਮ ਫਸਟ ਆਈ ਆ।
ਤਾਂ ਹਾਂਜੀ।
ਹਾਂਜੀ।
ਅੱਛਾ ਸ਼ਾਬਾਸ਼।
ਤਾਂ ਸੋਹਣਾ ਪੜ੍ਹਦੀ।
ਮਤਲਬ ਮਿਲੋ ਜੀ ਮੰਮੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹੋਰ ਮਾਤਾ ਜੀ ਠੀਕ ਆ ਜੀ?
ਬਸ ਠੀਕ ਆ, ਅਸੀਂ ਆਪਣੀ ਡਿਊਟੀ 'ਤੇ ਲੱਗੇ ਹੋਏ ਆ।
ਆ ਡਿਊਟੀ ਸ਼ੁਰੂ ਹੋਣੇ ਵਾਲੀ ਆ ਬਸ, ਉਹ ਅਲਾਰਮ ਵੱਜਣੇ ਵਾਲਾ ਇੱਧਰ।
ਹੋ ਗਈ
ਇਹ ਆ ਦੇਖ,
ਲੈ
ਹੋ ਗਈ ਬਸ, ਇਹ ਡਿਊਟੀ ਰੋਜ਼ ਪੱਕੀ ਹੈ, ਸ- ਸਵੇਰ ਤੇ ਦੁਪਹਿਰੇ ਤੇ ਸ਼ਾਮ ਤਾਈਂ।
ਹਾਂ ਉਹ ਦੇਖ ਇੱਧਰ ਲੈ,
ਹੋਰ
ਇਹ ਮਸਤੀ ਪਈ ਆ।
ਲੈ
ਇਹ ਮਾਸੀ ਪਈ ਆ ਗੱਦੂਆ।
ਆ ਲੱਡੂ ਮੈਂ ਚੀ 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 ਮੇਰਾ ਲੱਡੂ
ਗੀਤਾ ਪਾ ਕੇ ਦਿਖਾ ਵੀ ਨੂੰ। ਹਾਂ ਗੀਤਾ ਪਾ ਇੱਥੇ ਹੀ ਪੁੱਤ, ਇੱਥੇ ਹੀ, ਇੱਥੇ ਹੀ।
ਗਿੱਧਾ ਪਾ ਦੇ ਗਿੱਧਾ।
ਬੱਟ ਮੇਰਾ ਲੱਡੂ
ਇੱਥੇ ਹੀ ਖੜੇ ਬੈਠ ਕੇ, ਇੱਥੇ ਹੀ ਬੈਠ ਕੇ।
ਲੈ ਭਾਈ ਇੱਧਰ ਵੱਜ ਗਿਆ ਅਲਾਰਮ ਦੂਏ ਦਾ।
ਹੋ ਗਿਆ ਸ਼ੁਰੂ।
ਰਾਜਾ ਬਜਾ ਲੋ ਭਾਈ ਤਾੜੀਆਂ ਵਜਾ।
ਚਲੋ ਬੈਠ ਚਲੋ ਇੱਧਰ ਵੀ ਮਿਲੋ।
ਤਾੜੀਆਂ ਵਜਾ। ਇਧਰ ਮਿਲੋ ਜੀ ਫਾਦਰ ਸਾਹਿਬ ਨੂੰ।
ਸਾਡੀ ਵੀਡੀਓ ਦੀ ਜਿੰਦ ਜਾਨ ਸਾਡੇ ਪਾਪਾ ਜੀ।
ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਪੁੱਤ ਮੇਰਾ
ਹੋਰ ਬਾਪੂ ਜੀ ਠੀਕ ਆ ਜੀ?
ਹਾਂਜੀ, ਠੀਕ ਆ ਜੀ, ਕਿਰਪਾ ਮਹਾਰਾਜ ਦੀ।
ਕਾ ਹੋਇਆ ਲੱਡੂ, ਕਾ ਹੋਇਆ
ਯਾਰ ਪਾਪਾ ਜੀ ਦੀ ਐਂਟਰੀ ਕਰਾਉਣੀ ਸੀ, ਪਤਾ ਕਿਵੇਂ?
ਚਲੋ।
ਸਾਡੀ ਵੀਡੀਓ ਦੀ ਜਿੰਦ ਜਾਨ ਜਿਹਦਾ ਅਸੀਂ ਹੈਗੇ ਜਹਾਨ, ਸਾਡੇ ਪਾਪਾ ਜੀ ਨੂੰ ਮਿਲੋ।
ਹਾਂ ਹਾਂ,
ਹਾਂ, ਇੱਥੇ ਬੈਠ ਪੁੱਤ, ਉਰੇ ਬੈਠ।
ਬਿਲਕੁਲ ਬਿਲਕੁਲ।
ਤੇ
ਅੱਜ ਫਿਰ ਜੈਸਮੀਨ ਤੂੰ ਡੱਬੇ ਡੁੱਬੇ ਜੇ ਬਹੁਤ ਰੱਖੇ ਪਿਆ ਹੈ ਕਿਆ?
ਹਾਂ, ਰਮਨ ਸੁੱਕੇ ਨਿੱਪਲ ਦੇਖਿਆ ਕਿਤੇ?
ਵੇਚਣ ਨੂੰ ਆ ਨਿਆ, ਲਾਲ ਮਿਰਚਾਂ ਲੈ ਲਓ, ਨੂਣ
ਅੱਛਾ।
ਇਹਦਾ ਨਿੱਪਲ ਉੱਥੇ ਪਿਆ ਤਾ।
ਲੈ ਲਓ,
ਹਾਂ
ਇਹ ਇਹਦਾ ਚੱਕਰ
ਨਿੰਬੂ ਕੱਟੇ ਹੋਏ ਲੈਣੇ ਆ ਤਾਂ ਲੈ ਸਕਦੇ ਆ, ਪੰਜ ਰੁਪਏ ਪੰਜ ਰੁਪਏ ਪੰਜ ਰੁਪਏ।
ਇਹਦਾ ਚੱਕਰ ਭੱਲਿਆਂ ਵਾਲੀ ਰੇਹੜੀ ਲਾਈ ਵੀ ਹੁੰਦੀ।
ਸੇਲ ਲਾਈ ਵੀ ਆ।
ਹਾਂ
ਭਾਈ ਕਾਲੀ ਮਿਰਚ ਦੇ ਦੋ ਪੈਕਟ ਸੌ ਸੌ ਨੂੰ,
ਭੱਲੇ ਭਟੂਰੇ।
ਹਾਂ, ਅੱਛਾ।
ਠੀਕ ਆ।
ਰੇਟ ਤਾਂ ਜੀ ਇਹਦੇ ਪਰ ਦਸ ਦਸ ਲਿਖਿਆ ਵਾ।
ਹਾਂ,
ਉਹ ਇੱਕ ਜ਼ੀਰੋ ਲਾਉਣਾ ਭੁੱਲ ਗਏ।
ਅੱਛਾ
ਸਾਨੂੰ ਵੀ ਸੌ ਦੇ ਆਉਂਦੇ, ਅਸੀਂ ਤੁਹਾਨੂੰ ਸੌ ਰੁਪਇਆ ਦੇ ਰਹੇ।
ਅੱਛਾ
ਅਸੀਂ ਕੋਈ ਖੱਟਣਾ ਹੈ।
ਅਸੀਂ ਕੁਛ ਨਹੀਂ ਖੱਟ ਰਹੇ ਸਾਰੀ ਦੇ ਵਿੱਚੋਂ,
ਅੱਛਾ, ਜਿੰਨੇ ਦੇ ਆਏ ਵੇ ਉਹਨੇ ਦੇ ਹੀ ਦੇ ਦੇਣੇ।
ਹਾਂ।
ਠੀਕ ਆ।
ਕਿਆ ਕਰੀਏ
ਹਾਂ, ਠੀਕ ਆ ਠੀਕ ਆ।
ਉਹ ਲੈ ਭਾਈ ਨਿੱਪਲ ਦਾ
ਫਿਰ ਇਹਦੇ ਵਿੱਚ ਕਿਆ ਹੁੰਦਾ?
ਹਾਂ,
ਮਨਕੀਰਤ,
ਤਾੜੀਆਂ ਵਜਾ।
ਲੈ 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 ਪੁੱਤ ਲੈ।
ਦੇਖੋ ਇਹਦੇ ਵਿੱਚ ਕੀ ਆਉਂਦਾ,
ਇਹਦੇ ਚ ਕਿਆ ਪਟਾਰਾ ਖੁੱਲਿਆ? ਹਾਂ,
ਕਿਆ ਹੈ ਸਰ ਇਹ?
ਇਹ ਮੱਕੀ ਵਾਲੀ ਵੀ ਆ, ਮੱਕੀ ਦੇ ਦਾਣੇ।
ਹਾਂ, ਇਹ ਹੁੰਦੇ ਸਿਹਤ ਲਈ ਬਹੁਤ ਜ਼ਿਆਦਾ
ਹੂੰ।
ਵਧੀਆ ਹੈ।
ਜ਼ਰੂਰੀ।
ਅੱਛਾ।
ਇਹ ਸਿਹਤ ਲਈ ਹਾਨੀਕਾਰਕ ਨਹੀਂ ਹੁੰਦੇ ਹੈਗੇ, ਠੀਕ ਹੈ, ਜੇ ਲਿਮਟ ਚ ਆਪਾਂ ਖਾਈਏ।
ਹਾਂ ਹਾਂ,
ਮੱਕੀ ਆ ਹੈ।
ਹਾਂ, ਮੱਕੀ ਦੇ ਦਾਣੇ ਪਾਪਾ ਜੀ ਉਬਾਲ ਕੇ ਰੱਖੇ ਹੋਏ ਆ,
ਹੂੰ।
ਹਾਂਜੀ।
ਠੀਕ ਆ।
ਹਾਂ,
ਜਿੱਕਣਾ ਜਿੱਕਣਾ ਛੋਲੇ ਕਹਿ ਦਿੰਦੇ ਆ ਵੀ ਛੋਲੇ ਉਬਾਲ ਕੇ ਨੂਨ ਪਾ ਕੇ ਖਾਓ,
ਮੈਂ ਕੜਾ ਕਾ ਖਾਓ ਫਿਰ।
ਖਾਂਦੇ ਨਹੀਂ ਆਪਾਂ?
ਇਹ
ਤਾਕਤਵਰ ਹੁੰਦੇ ਆ।
ਹਾਂ ਹਾਂ।
ਸਵਾਦ ਬਹੁਤ ਲੱਗਦੇ ਪਾਪਾ ਜੀ, ਬਹੁਤ ਸਵਾਦ ਲੱਗਦੇ ਖਾਣੇ ਨੂੰ ਇਹ।
ਆਲਾ ਹੁਣ ਗੰਦ ਜਾ ਨਹੀਂ ਪਾਈ ਸੱਤ ਦੇ ਜੱਬ ਨਹੀਂ।
ਉਹ ਨਹੀਂ ਨਹੀਂ ਜੀ, ਇਹਦਾ ਚੱਬ ਕੇ ਇਹਦਾ
ਪਾਪਾ ਜੀ ਇਹ ਪੈੜੇ ਥੋੜੀ ਆ, ਉਬਾਲ
ਇੱਧਰ ਹੋ ਜਾ ਪੁੱਤ, ਗਿਰ
ਇਹਦਾ ਉਬਾਲ ਦੇ,
ਕੇ ਉਬਾਲ ਕੇ ਪਤਲੇ ਨਹੀਂ ਹੋ ਜਾਣੇ।
ਉਬਾਲ ਕੇ ਨਰਮ ਹੋ ਜਾਂਦੇ ਆ ਜਮੀ।
ਪਾਪਾ ਜੀ ਨੂੰ ਪਤਾ ਨਹੀਂ ਕੀ ਨੇ ਕਹਿਤਾ ਵੀ ਇਹਨੂੰ ਖਾ ਕੇ ਢਿੱਡ ਦੁਖਦਾ।
ਢਿੱਡ ਦੁਖਦਾ?
ਆ ਮਹਾ ਮੱਕੀ ਦੇ ਦਾਣੇ।
ਉਹ ਪੁੱਤ ਇੱਥੇ ਬਹਿ ਜਾ, ਬਹਿ ਜਾ,
ਨਹੀਂ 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 ਜੀ, ਢਿੱਡ ਕਾਹਨੂੰ ਦੁਖਦਾ।
ਬਹਿ ਜਾ।
ਫਿਰ ਉਹ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ
ਨਾ ਪੁੱਤ, ਦੀਦੀ ਨੂੰ ਮਾਰੀਦਾ ਨਹੀਂ ਹੁੰਦਾ।
ਹੂੰ, ਲਓ ਭਾਈ ਅੱਜ ਡਿਸ਼ ਨਵੀਂ ਲੱਗੀ ਤਿਆਰ ਹੋਣ।
ਤੇ ਕਿੱਥੇ ਡਰ ਕੇ ਬੈਠੀ ਆ
ਉਹ ਬੈਠੀਆਂ ਦੋਹੇ ਜੋੜੀ, ਉਹ ਦੇਖ ਗੱਬੇ।
ਉਹ ਦੇ ਕਿੱਥੇ ਬੈਠੀ ਆ ਉਹ ਵਿਚਾਰੀ।
ਸ਼ਾਬਾਸ਼, ਏਦਾਂ ਬੈਠੋ ਜੱਫੀ ਪਾ ਕੇ।
ਨੂੰ ਆ ਚਮਚਾ ਲੈ ਲਓ, ਚਮਚਾ
ਖਿਆਲ ਰੱਖੀ, ਖਿਆਲ ਰੱਖੀ, ਦੰਦੀ ਵੀ ਨਾ ਵੜ ਦੇਵੇ ਹੈਗਾ।
ਨਾ ਪੁੱਤ, ਹਾਂ, ਉਹਨੂੰ ਫਟ ਵੀ ਜਾਣੀ
ਇਹਦਾ ਕੁਝ ਨਹੀਂ ਪਤਾ।
ਜਦੇ ਕਰ ਦਿੰਦੀ ਆ, ਆਜਾ ਆਜਾ ਆਜਾ।
ਨੂਰੂ, ਓ ਨੂਰੂ ਪੁੱਤ, ਚਾਚੇ ਤੈਨੂੰ ਕਿਆ ਕਹਿੰਦਾ ਹੁੰਦਾ ਹੈ?
ਚਾਚਾ ਕਿਆ
ਚਾ
ਮਾਨੇ ਵਿੱਚ ਪਾਸੇ ਕਰਕੇ ਪਾ ਦੋ ਇਹਨਾਂ ਤੇ ਮਿਰਚ
ਕਹਿੰਦਾ ਉਸ ਪੁੱਤ ਤੈਨੂੰ?
ਤੈਨੂੰ ਚਾਚੂ ਕਿਆ ਕਹਿਣਾ?
ਮਿਰਚ। ਇਹਨਾਂ ਇਹਨਾਂ ਕੁੜੀ ਨੂੰ ਪਾਸਾ ਕਰ ਲਓ।
ਮੰਮੀ ਉਹ ਤੇ ਫੜੋ, ਉਹ ਤੇ ਫੜੋ
ਇਹ ਲੱਗੀ ਸਿੱਖਣ ਹੁਣ ਮੈਡਮ।
ਹਾਂ, ਉਰੇ ਬੈਠ
ਪੁੱਤ ਮੇਰੀ ਗੱਲ ਸੁਣ, ਉਹ ਦੇਖੀ
ਉਹ ਤੁਹਾਡੀ
ਸੁਖੀ, ਤੂੰ ਫੜ ਇਹਨੂੰ।
ਅੱਧਾ ਚਮਚਾ।
ਮੰਮਾ, ਚਾਚੂ ਉਹਦੇ ਚਾਚੂ ਉਹਦੇ ਚਾਚੂ
ਅੱਧਾ ਚਮਚਾ ਨਮਕ।
ਸੁਖੀ,
ਹੂੰ
ਸੁੱਕੀ ਫੜੀ ਨੂੰ ਫੜੀ
ਲਓ ਜੀ, ਪਹਿਲਾਂ ਪਾ ਲੈਣਾ ਅੱਧਾ ਚਮਚਾ ਨੂਣ ਦਾ। ਹਾਂ
ਇਹ ਸਭ ਨੂੰ ਪਤਾ ਹੀ ਆ, ਆਪਣੇ ਆਪਣੇ ਟੇਸਟ ਅਕੋਰਡਿੰਗ ਕੌਣ ਕਿੰਨਾ ਖਾਂਦਾ, ਕੌਣ ਕਿੰਨਾ।
ਉਹਦੀ ਕੂਲਰ
ਹਾਂ,
ਫਿਰ ਕਾਲਾ ਲੂਣ ਵੀ
ਬਾਹਰ ਬਾਹਰ ਲੈ ਜਾ ਸੁੱਕੀ।
ਉਧਰ ਲੈ ਜਾ ਪੁੱਤ ਇਹਨੂੰ, ਖੇਲ ਹਿਲਾ ਲਾ ਬਾਹਰ।
ਬਾਹਰ ਮੰਮੀ ਕਰਕੇ ਆਈ, ਚਲੋ ਬਾਹਰ।
ਉਸ ਤੋਂ ਬਾਅਦ ਇਹ ਕਿਆ ਹੈ ਜੈਸਮੀਨ?
ਕਾਲਾ ਕਾਲਾ ਨੂਣ
ਇਹ ਕਾਲਾ ਨੂਣ। ਅੱਛਾ, ਇਹ ਭਾਈ ਸੇਂਧਾ ਨਮਕ ਹੈ।
ਹੂੰ
ਇਹ ਕਿੰਨਾ ਪਾਉਣਾ? ਅੱਛਾ, ਦੋਹੇ ਜ਼ਰੂਰੀ ਆ ਪਾਉਣੇ ਇਹ?
ਪਾ ਲਓ, ਟੇਸਟ ਹੀ ਦੇਣਾ।
ਬਸ ਬਸ।
ਅੱਛਾ,
ਆਓ ਬਿਨਾਂ ਮਾੜਾ ਮੋਟਾ ਜਿਹਾ ਉਹ ਕਾ- ਬਰੋਬਰ ਦਾ ਪਾ ਲਓ ਨਾ, ਥੋੜਾ ਜਿਹਾ ਉਹ ਪਾ ਲਓ, ਕੁਛ ਇਹ ਪਾ ਲਓ, ਟੇਸਟ ਵੀ ਹੋ ਜਾਂਦਾ ਔਰ ਵਧੀਆ ਹੁੰਦਾ ਏ।
ਹਾਂ ਹਾਂ
ਚੱਲ ਪਾਣਾ ਦੋ ਦੋਹੇ ਰਲ ਕੇ
ਹਾਂ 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 ਹਾਂ।
ਹਾਜ਼ਮੇਦਾਰ।
ਹਾਜ਼ਮੇਦਾਰ ਇਹ।
ਮੰਮੀ ਨੇ ਪਹਿਲੀ ਵਾਰ ਖਾਣੇ ਆ ਇਹ।
ਅੱਛਾ,
ਹੋਰ ਮੈਂ ਤਾਂ ਕਦੇ ਖਾਧੇ ਨਹੀਂ ਉਬਲੇ ਬਥੇਰੇ ਦੇਖੇ ਬਥੇਰੇ ਬਾਹਰ
ਮੈਂ ਬਾਈ ਘਰ ਦਾ ਤਾਂ ਖਾਦਾ ਨਹੀਂ, ਉੱਦਾਂ ਇੱਕ ਦੋ ਵਾਰ ਮੌਲ ਮੂਲ ਚ ਗਏ ਮੈਂ ਨੇ ਜ਼ਰੂਰ ਖਾਧੇ ਆ, ਉੱਦਾਂ ਘਰ ਦੀ ਅੱਜ ਪਹਿਲੀ ਵਾਰ
ਬਾਹਰ ਖਾ।
ਘਰ ਦੀ ਚੀਜ਼ ਹੁਣ ਦੇਖੋ, ਹੁਣ ਅੱਖਾਂ ਸਾਹਮਣੇ ਬਣ ਰਹੀ ਹੈ।
ਚੀਜ਼। ਹਾਂ, ਉਹ ਤਾਂ ਹੈ, ਬਿਲਕੁਲ ਬਿਲਕੁਲ, ਉਹ ਤਾਂ ਹੈਗੀ ਹੀ ਹੈ ਭਲਾ।
ਗੱਲ ਤਾਂ ਇਹ ਵੀ ਹੈ ਨਾ, ਅੱਖਾਂ ਸਾਹਮਣੇ ਬਣ ਰਹੀ।
ਹੋਰ
ਲਓ ਜੀ, ਫੇਰ ਇਹਨੂੰ ਕਰ ਲੈਣਾ ਮਿਕਸ ਐਨ ਚੰਗੀ ਤਰ੍ਹਾਂ।
ਕਾਲੀ ਮਿਰਚ ਦਾ ਪਾਊਡਰ
ਹੋ ਜਾਂਦੀ ਫਿਰ ਲੰਮੀ ਨੂੰ
ਫੇਰ ਇਹਦੇ ਚ ਪਾਉਣਾ ਕਾਲੀ ਮਿਰਚ ਮਿਰਚ ਦਾ ਪਾਊਡਰ ਹੈ।
ਕਿਹੇ ਜੇ ਲੈ ਕੇ ਆਏ, ਖੁੱਲਦੇ ਹੀ ਨਹੀਂ।
ਹਾਂ ਲੈ, ਹੁਣ ਮੈਂ ਕਿਹੜਾ ਉਹਨੂੰ ਐਂ ਕਹਿ ਕੇ ਲੈ ਕੇ ਆਇਆ ਵੀ ਭਾਈ ਖੁੱਲ ਜਾਵੇ ਜਲਦੀ, ਜਿਹੜੇ ਨਰਮ ਹੋਵੇ ਇੱਕ ਦੋ ਪੈ।
ਵੀ ਕੋਈ ਇਹੋ ਜਿਹੀ ਚੀਜ਼ ਦੇ ਜਿਹੜੀ ਗੱਲ ਜਗ੍ਹਾ ਖੁੱਲੀ ਜਾ ਲਾ ਲੂ ਲਵਾ ਲਵਾ।
ਨਹੀਂ ਨਹੀਂ, ਮੈਂ ਕਿਹੜਾ ਹੁਣ ਉੱਥੇ ਦੰਦਾਂ ਨਾਲ ਪਾੜ ਕੇ ਦੇਖਣੇ ਵੀ ਭਾਈ ਨਰਮ ਆ।
ਬਸ ਬਸ, ਥੋੜੀ ਬਹੁਤ।
ਪਾਪਾ ਜੀ ਹਾਜ਼ਮਾ,
ਕਾਲੀ ਮਿਰਚ ਤਾਂ ਬਹੁਤ ਵਧੀਆ ਬਾਈ।
ਕਦੇ ਜਮਾ ਹੀ ਨਾ ਨਾ ਹਾਜ਼ਮ ਹੋ ਜਾਵੇ ਛੇਤੀ।
ਟੈਨਸ਼ਨ ਨਾ ਲਓ ਪਾਪਾ ਜੀ।
ਥੋੜੀ ਕਾਲੀ ਮੇਰੇ ਥੋੜੀ।
ਲੱਡੋ ਨੀ ਮੇਰੀ
ਨਹੀਂ ਨਹੀਂ, ਇਹਦਾ ਕੋਈ ਚੱਕਰ ਨਹੀਂ ਹੁੰਦਾ ਜੀ। ਲਓ ਭਾਈ, ਫੇਰ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਮਿਕਸ।
ਕਈ ਪਾਪਾ ਜੀ ਨੂੰ ਪਾਉਂਦੇ ਨਹੀਂ, ਪਰ ਮੈਂ ਜਾਣ ਕੇ ਪਾਈ ਆ ਵੀ ਇਹ ਹਾਜ਼ਮ ਹੋਵੇ।
ਵੈਸੇ ਇਹ ਵੈਸੇ ਇਹ ਜੈਸਮੀਨ ਜਦ ਉਬਾਲਿਆ ਉਬੂਲਿਆ ਤਾਂ ਜਦ ਆਪਾਂ ਦੀ ਵੀਡੀਓ ਬਣਾਉਣੀ ਹੋਈ ਹਨਾ, ਚਲੋ ਉੱਦਾਂ ਅਸੀਂ
ਉਹ ਤੁਸੀਂ ਸਵੀਟ ਕੋਰਨ ਲਿਆਂਦੇ, ਬਸ ਉਬਾਲਤੇ।
ਹੂੰ।
ਉੱਦਾਂ ਅਸੀਂ ਤੁਹਾਨੂੰ ਦੱਸਤਾ ਜੀ ਵੀ ਇਹ ਪਹਿਲਾਂ ਉਬਾਲ ਲਏ। ਕਿੰਨੀ ਕੁ ਦੇਰ ਉਬਾਲਣੇ ਆ ਇਹ ਜੈਸਮੀਨ? ਕਿੰਨੀ ਕੁ ਦੇਰ ਉਬਾਲਣੇ ਆ?
ਜਦ ਤੱਕ ਐਦਾਂ ਨਹੀਂ ਹੁੰਦੇ।
ਜਦ ਤੱਕ ਹੱਥ ਗੈਲ ਨਹੀਂ ਟੁੱਟਣ ਲੱਗਦੇ ਹਨਾ, ਐਨ
ਛੋਲਿਆਂ ਨੂੰ ਕੋਈ ਛੋਲੇ ਦਾ ਹਿਸਾਬ ਹੀ ਹੈ,
ਐਦਾਂ ਕਰ, ਬਟਰ ਲਿਆ ਕੇ ਦੇ ਮੈਨੂੰ।
ਛੋਲੇ ਵਾਲਾ ਹਿਸਾਬ। ਹਾਂ
ਛੋਲੇ ਦਾ ਹਿਸਾਬ ਹੈ ਜੀ, ਛੋਲੇ ਆਪਾਂ ਉਹ ਕਰਦੇ
ਮੈਨੂੰ ਕਰਦ ਵੀ ਚਾਹੀਦੀ ਆ ਕੋਈ ਵੀ।
ਹਾਂ, ਇਹਦੇ 'ਚ ਫੇਰ ਰਲਾ ਲੈਣਾ ਉਸ ਤੋਂ ਬਾਅਦ ਨਮਕ,
ਹੁਣ ਬਟਰ ਗਏ, ਬਟਰ।
ਬਟਰ ਕੇ।
ਫੇਰ ਕਾਲੀ ਮਿਰਚ ਦਾ ਪਾਊਡਰ, ਫੇਰ ਬਟਰ।
ਹੂੰ
ਅੱਛਾ,
ਮਟਰ।
ਫੇਰ ਪੈਣਾ ਜੀ ਟਮਾਟਰ।
ਹਾਂਜੀ, ਟਮਾਟਰ
ਮਹਾ ਟਮਾਟਰ ਮਟਰ
ਇੱਕ ਹੀ ਪੀਸ ਚਾਹੀਦਾ ਸੀ ਤੁਹਾਨੂੰ।
ਟਮਾਟਰ ਨਹੀਂ ਜੀ, ਬਟਰ, ਮੱਖਣ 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 ਉਹਨੂੰ ਕਹਿ ਦਿੰਦੇ ਬਟਰ।
ਮਟਰ ਮਟਰ।
ਹਾਂਜੀ, ਲਓ ਭਾਈ ਆ ਗਿਆ ਸਾਡਾ ਅਮੂਲ ਦਾ ਬਟਰ।
ਹਾਂ ਪੁੱਤ
ਬਟਰ ਘਰ ਦਾ ਹੀ ਪਾਲਣ ਦਾ, ਬੜਾ ਮਹਿੰਗਾ ਮਿਲਿਆ ਇਹ,
ਆਸੀਰਤ
ਹੂੰ।
ਸੱਠ ਸੱਠ ਰੁਪਏ ਦੀ ਟਿੱਕੀ ਮਿਲੀ ਆ।
ਮੂਹਰੇ ਮਿਲਦੇ ਨੇ। ਹੂੰ ਤਾਂ ਹੀ ਤਾਂ ਮੈਂ ਤੁਹਾਨੂੰ ਇੱਕ ਪੀਸ ਕਿਹਾ ਸੀ, ਤੁਸੀਂ ਚਲੋ।
ਓਏ
ਚੱਲ ਫੇਰ ਬਣਾ ਹੋ ਜੂਗਾ, ਇਹਦਾ ਕਿਆ ਵਿਗੜਦਾ ਕੁਛ, ਇਹਨੂੰ ਫਰਿੱਜ 'ਮ ਰੱਖ ਦਿਓ।
ਵਾਹਿਗੁਰੂ ਬਾਬਾ ਜੀ।
ਵਿਗੜਦਾ ਨਹੀਂ। ਮੇਰਾ ਘਰ ਵਾਲਾ ਪਹਿਲੇ ਹੀ ਕਹੀ ਜਾਂਦਾ ਮੇਰੇ ਕੋਲ ਪੈਸੇ ਨਹੀਂ, ਮੇਰੇ ਕੋਲ ਪੈਸੇ ਨਹੀਂ।
ਆ ਮਿਰਚਾਂ ਦਾ ਤਾਂ ਨਹੀਂ ਨਾ ਉਹ ਮੁੰਡੇ ਨੂੰ।
ਆਹਾਂ, ਆਹੀ ਦੋ ਦੋ ਪੈਕਟ ਲਿਆ ਆ।
ਇਹਨੂੰ ਨਹੀਂ ਆਉਂਦੀ ਪਾਪਾ ਜੀ।
ਨਹੀਂ ਨਹੀਂ, ਉਰੇ ਨਹੀਂ ਧਮਾ ਖਾਂਦੀ, ਉਹਦਾ ਹੁਣ ਡਿਊਟੀ ਚੱਲ ਰਹੀ ਆ।
ਹੋਰ ਬਾਈ ਨੇ ਡਿਊਟੀ ਆਹੀ ਰਹਿਣੀ, ਐਂ ਹੀ ਰੋਈ ਜਾਣਾ ਇਹਨੇ।
ਡਿਊ ਡਿਊਟੀ ਸਖਤ ਹੋਈ ਵੀ ਆ, ਐ ਥੋੜੀ ਆ।
ਹੂੰ ਹੂੰ।
ਕਹਿੰਦਾ ਟਿੱਕੇ ਨਹੀਂ ਬੈਠਣ ਦੇਣੇ।
ਹੋਰ
ਹਾਂ, ਲਓ ਜੀ, ਇਹਦੇ ਚ ਪਾ ਲਿਆ ਹੁਣ ਬਟਰ। ਜੈਸਮੀਨ, ਬਟਰ ਇਦਾਂ ਖੋ।
ਥੋੜਾ ਜਿਹਾ ਉਹ ਹੋ ਜਾਵੇ ਕਿਉਂਕਿ ਕੋਰਨ ਠੰਡੇ ਹੈ ਨਾ ਥੋੜੇ ਜਿਹੇ।
ਹਾਂ।
ਅੱਛਾ ਕੌ, ਠੀਕ ਆ ਠੀਕ ਆ ਆ।
ਆ ਦੇਖੋ ਪਿਘਲ ਗਿਆ, ਫੇਰ ਵੀ ਬਹੁਤ ਪਿਘਲ ਗਿਆ ਦੇਖੋ। ਐ ਵਿੱਚ ਦਵਾਂ ਇਹਨਾਂ ਨੂੰ।
ਹਾਂ,
ਚੱਲ ਬਾਹਰ ਘੁਮਾ, ਇਹ ਨਹੀਂ ਟਿਕਦਾ।
ਜਾਂ ਇਹਨੂੰ ਬਾਹਰ ਲੈ ਜਾਓ, ਬਾਹਰ ਲੈ ਜਾਓ।
ਮੈਨੂੰ ਘੁਮਾ ਮੰਮੀ ਬਾਹਰ, ਐਦਾਂ ਨਹੀਂ ਨੇ ਟਿਕਣਾ ਲੱਡੂ ਨੇ।
ਹੋਰ ਇਹ ਨਹੀਂ ਟਿਕਦਾ ਭਾਈ।
ਹਿਚਕੀ ਲੱਗੀ ਵੀ।
ਹਿਚਕੀ ਵੀ ਲੱਗੀ ਵੀ, ਉਹ ਵੀ ਇੱਕ ਹੀ ਰੋਈ ਜਾਣਾ ਇਹਨੇ।
ਹੂੰ,
ਮੈਨੂੰ ਕਾਲੀਆਂ ਮਿਰਚਾਂ ਤੇ ਹੋ ਗਿਆ ਥੋੜਾ ਜਿਹਾ।
ਕਾਲੀਆਂ ਮਿਰਚਾਂ ਚੜ ਗਈਆਂ ਹਨਾ।
ਇਹਨਾਂ ਲਾਲ ਖੋਲਣੀ ਆ, ਇਹ ਸਾਨੂੰ ਵੀ ਭਜਾ ਦੇਣੇ।
ਅਜੇ ਲਾਲ ਪਏ।
ਹੁਣ ਖੋਲੋ ਵੀ ਯਾਰ ਲਾਲ ਮਿਰਚੀ। ਮੈਂ ਕਹਿੰਦੀ ਸਾਰੇ ਹੀ ਪਾ ਲਓ, ਸਾਰੇ ਹੀ ਪਾ ਲਵਾਂ ਪਾਪਾ ਜੀ, ਸਾਰੇ ਹੀ ਪਾ ਲਵਾਂ, ਸਾਰੀਆਂ ਹੀ ਪਾ ਲਵਾਂ।
ਤਾਹੀਂ ਤਾਹੀਂ ਬੰਦਾ ਚੱਪੜ। ਹੈਂ, ਇਹ ਲੀਪੜ ਚੰਗੀ ਪੈਣੀ ਆ। ਇਹ ਸਾਰਿਆਂ ਨੇ ਇੱਕ ਦੂਜੇ ਦਾ ਮੂੰਹ ਭੱਜਣਾ।
ਅੱਛਾ,
ਹੁਣ ਮੈਨੂੰ ਨਾ ਬੁਲਾ, ਬਸ ਇਹ ਵੀ ਅੱਧਾ ਬਾਤ ਚਮਚਾ।
ਲੋ ਲੋ ਬਸ।
ਨਹੀਂ ਨਹੀਂ, ਆਏ ਤਾਂ ਆਪਣੇ ਹਿਸਾਬ ਨਾਲ ਪਾਲਣ ਦੋ।
ਨਹੀਂ, ਇੱਕ ਅੱਧਾ ਜਦ ਖਾ ਕੇ ਦੇਖ ਲੂਗਾ ਬੰਦਾ,
ਬਸ
ਉਹ ਨਾਲੇ ਇਹ ਇਹ ਨਹੀਂ ਜੀ ਇੰਨੀਆਂ ਕੌੜੀਆਂ ਨਹੀਂ ਹੁੰਦੀਆਂ ਇਹ।
ਪਤਾ ਲੱਗ ਜੂ। ਪਾਪਾ ਜੀ, ਆਪਾਂ ਦੂਸਰੀਆਂ ਹਰੀਆਂ ਨਹੀਂ ਨਾ ਪਾਈਆਂ।
ਉਦਾਂ ਹੀ ਲਾਲ ਮਿਰਚ ਨੇ ਡਰਾਏ ਵੇ, ਰੰਗੇ ਡਰਾ ਦਿੰਦਾ ਇਹਨਾਂ ਦਾ,
ਲਾਲ ਦੇਗੀ ਮਿਰਚ ਅੰਗ ਅੰਗ ਭੜਕਾ।
ਇਹਦਾ ਰੰਗੇ ਡਰਾ।
ਰੰਗੇ ਡਰਾ ਦਿੰਦਾ ਲਾਲ ਮਿਰਚ ਦਾ।
ਹੁਣ ਕਲਰ ਜਿਹਾ ਆ ਜਾਣਾ ਇਹਦਾ ਵਧੀਆ ਹਨਾ। ਲਓ ਭਾਈ, ਇਹ ਹੁਣ ਇਹਦੇ ਚ ਕਰ ਲੈਣਾ ਚੰਗੀ ਤਰ੍ਹਾਂ ਮਿਕਸ। ਬਟਰ ਖੁਰ ਗਿਆ ਨਾ,
ਹਾਂਜੀ, ਹੈ ਨਾ ਥੋੜਾ ਜਿਹਾ ਰਹਿ ਗਿਆ ਦੇਖੋ ਬਸ।
ਥੋੜਾ ਜਿਹਾ ਰਹਿ ਗਿਆ ਹਨਾ। ਹਾਂ, ਬਟਰ ਦਾ ਪਰ ਬਟਰ ਬਣਾਉਂਦਾ ਟੇਸਟ ਤਾਂ।
ਹਾਂ
ਇੱਕ ਵਾਰ ਬਾਈ ਅਸੀਂ ਕੁਲਚੇ ਖਾ ਕੇ ਆਏ ਬਸੀ ਬਸੀ ਪਠਾਣੇ, ਇਹੋ ਜਿਹੇ ਕੁਲਚੇ ਬਣਾਏ ਪਾਪਾ ਜੀ ਉੱਥੇ ਬੰਦੇ ਨੇ, ਆਹਾ ਹਾ ਹਾ ਹਾ।
ਹਾਂ, ਆਜਾ ਪਹਿਲਾਂ ਕਰਾ ਤੂੰ।
ਬਸੀ ਤੇ ਵੀ ਆਪਾਂ ਨੂੰ ਬਹੁਤ ਲੋਕ ਦੇਖਦੇ ਆ। ਆ ਹੁਣ ਦੇਖਿਓ, ਇਸ ਵੀਡੀਓ 'ਚ ਕਮੈਂਟ ਆਏ ਜਾਣੇ।
ਹਾਂ,
ਉੱਥੇ ਬਾਈ ਕੁਲਚਾ ਦਾ ਦਿੰਦਾ ਬੰਦਾ ਚਾਲੀ ਰੁਪਏ ਦਾ ਜੀ, ਚਾਲੀ ਰੁਪਏ ਦਾ ਕੁਲਚਾ।
ਚਾਲੀ ਰੁਪਈਏ ਦਾ। ਅੱਛਾ।
ਪਰ ਬਟਰ ਜਿੰਨਾ ਹੁਣ ਜੈਸਮੀਨ ਨੇ ਇਹਦੇ 'ਚ ਪਾਇਆ ਨਾ, ਇਹਦੇ ਨਾਲੋਂ ਥੋੜਾ ਜਿਹਾ ਪਤਲਾ, ਮੰਨ ਲਓ ਉਂਗਲੀ ਜਿੰਨਾ ਆਏ, ਉਂਗਲੀ ਜਿੰਨਾ ਉਹਨੇ ਲੰਬਾ ਬਟਰ ਕੱਟ ਕੇ ਨਾ ਟਿੱਕੀ ਚੋਂ ਐ ਪੂਰਾ ਹੀ ਵਿੱਚ ਧਾਰ ਦਿੰਦਾ ਕੁਲਚੇ ਦੇ ਬਟਰ।
ਹੂੰ। ਹਾਂ
ਫੇਰ ਉਹਨੇ ਇੰਨਾ ਆ ਦੋ ਉਂਗਲੀਆਂ ਜਿੰਨਾ ਚੌੜਾ ਪਨੀਰ ਇੰਨਾ ਹੀ ਲੰਬਾ ਕੱਟ ਕੇ ਇੰਨਾ ਪਨੀਰ ਤਾਰਨਾ ਵਿੱਚ ਲੰਬੇ ਲੋਟ।
ਹਾਂ,
ਇਹੋ ਜਿਹਾ ਸਵਾਦ ਕੁਲਚਾ ਬਣਾਉਂਦਾ, ਗੱਲੇ ਛੱਡ ਦੋ।
ਖਾਇਆ
ਹੋਰ
ਉੱਤੇ
ਬਸ ਠੀਕ
ਮੈਂ ਕਹਿੰਦਾ ਉਹ ਜਿਹਾ ਘਰਾਂ ਬਣਾ ਕੇ ਦੇਖੀਏ ਕਿਸੇ ਦਿਨ। ਹੁਣ ਕਿਆ ਪਾਇਆ ਤੈਂ, ਦੱਸ ਕੇ ਤਾਂ ਪਾ ਮਾੜਾ ਜਿਹਾ।
ਯਾਰ। ਆ ਤਾਂ ਸਭ ਨੂੰ ਦੇਖਦੇ ਵੀ ਨਿੰਬੂ ਨਿਚੋੜਨ ਲੱਗਿਆ।
ਓਹੋ, ਮੈਂ ਉੱਧਰ ਪਾਪਾ ਜੀ ਨੂੰ ਦਿਖਾਉਂਦਾ ਤਾ ਵਿੱਚ।
ਇਹ ਨਿੰਬੂ ਨਿਚੋੜਿਆ।
ਲਓ ਜੀ, ਇਹਦੇ ਚ ਨਿਚੋੜਤਾ ਹੁਣ ਨਿੰਬੂ। ਕਿੰਨੇ ਨਿਚੋੜਨੇ ਆ?
ਹਾਂ,
ਟੇਸਟ ਅਕੋਰਡਿੰਗ ਇਹਨਾਂ ਚ ਰਸ ਘੱਟ ਹੈ, ਦੋ ਤਿੰਨ ਨਿਚੋੜ ਲਓ।
ਦੋ ਤਿੰਨ ਹੈ, ਠੀਕ ਆ।
ਦੋ ਨਿਚੋੜ ਲਾ।
ਜੋ ਹੁਕਮ ਮੇਰੇ ਆਕਾ।
ਹੂੰ।
ਲਓ ਜੀ, ਦੋ ਨਿਚੋੜ ਲੈਣੇ ਇਹਦੇ ਚ ਨਿੰਬੂ। ਠੀਕ ਹੈ ਜੀ।
ਚਲੋ।
ਹਾਜ਼ਮੇਦਾਰ।
ਹਾਂ, ਨਾਲੇ ਊਂ ਵੀ ਟੇਸਟ ਬਣਾ ਦਿੰਦੇ ਆ ਜੀ ਨਿੰਬੂ ਤਾਂ। ਫੇਰ ਇਹਨੂੰ ਕਰ ਲੈਣਾ ਦੁਬਾਰਾ ਮਿਕਸ ਮਿਕਸ।
ਲਿਆ ਕੌਲੀ, ਲਿਆ ਪਹਿਲਾਂ ਕੌਲੀ ਚਮਚਾ, ਪਾਪਾ ਜੀ ਨੂੰ ਕਰਾਈਏ ਟੇਸਟ, ਫਿਰ ਪਾਪਾ ਜੀ ਦੱਸੂਗੇ।
ਹਾਂ
ਨਹੀਂ, ਪਹਿਲਾਂ ਨਿਆਣਿਆਂ ਨੂੰ ਕਰਾਓ, ਨਿਆਣਿਆਂ ਦੇ ਮੂੰਹ 'ਮਾ ਪਾਣੀ ਆਇਆ ਵਾ।
ਸਭ ਨੂੰ ਕਰਾ ਦੇਣਾ, ਟੈਨਸ਼ਨ ਨਾ ਲਓ। ਪਾਪਾ ਜੀ ਨੂੰ ਟੈਨਸ਼ਨ ਪਈ ਵੀ ਆ।
ਪਾਪਾ ਪਾਪਾ ਜੀ ਦਾ ਸਬਰ ਕਾ ਬੈਠੇ।
ਮੇਰੀ ਗੱਲ ਸੁਣੋ, ਪਾਪਾ ਜੀ ਅੰਨੇ ਆ, ਸਭ ਨੂੰ ਖਿਲਾ ਦੇਣੇ।
ਹਾਂ, ਨਹੀਂ ਨਹੀਂ, ਬਹੁਤ ਆਏ ਤਾਂ ਪੈਕਟ ਮੈਂ ਕਿਲੋ ਵਾਲਾ ਹੀ ਲਿਆਇਆ।
ਇਹ ਤਾਂ ਬਹੁਤ ਆ।
ਮੈਂ ਕਿਹਾ ਇਹਨੇ ਕੱਲ ਪਰਸੋਂ ਨੂੰ ਫੇਰ ਲੱਗ ਜਾਣਾ ਫੋਨ ਕਰਨ।
ਉਹਦੇ ਚੋਂ ਵੀ ਮੈਂ ਬਚਾ ਕੇ ਰੱਖ ਲਈ ਵੀ ਜੇ ਸਵਾਦ ਲੱਗੇ।
ਮੈਂ ਕਿਹਾ ਕਿਲੋ ਵਾਲਾ ਹੀ ਲੈ ਚੱਲਦੇ, ਨਾਲੇ ਆਏ ਆ ਵੀ ਖਾਉਂਗੇ ਤਾਂ ਸਹੀ ਸਾਰੇ।
ਪਹਿਲਾਂ ਪਹਿਲਾਂ ਪਾਪਾ ਜੀ ਨੂੰ ਅੰਨੇ ਖਿਲਾ ਕੇ ਦੇਖਦੇ।
ਹਾਂ ਭਾਈ, ਨਹੀਂ ਬਹੁਤ ਆ।
ਪਾਪਾ ਜੀ ਨੂਣ ਮਿਰਚ ਦੱਸੋ ਮੜਾ ਜਿਹਾ ਘਾਟ ਵਾਧ।
ਹਾਂ, ਦੇਖੋ ਆਪੇ ਚੈੱਕ ਕਰਕੇ ਕਿਆ ਕਹਿੰਦੇ ਆ।
ਕੈਮਰਾ ਪਾਪਾ ਜੀ ਵੱਲ, ਸਭ ਦੀ ਨਿਗਾਹਾਂ ਪਾਪਾ ਜੀ ਵੱਲ, ਦੇਖਦੇ ਆ ਪਾਪਾ ਜੀ ਕੀ ਕਹਿੰਦੇ
ਕੈਮਰਾ ਪਾਪਾ ਜੀ ਬੱਲੇ ਆ।
ਵਾਹ,
ਨੇ।
ਆਪਾ ਹੀ ਕਰੂੰਗੇ ਹੁਣ ਜੱਜ ਵੀ ਭਾਈ ਕਿਹੋ ਜਿਹੀ ਚੀਜ਼ ਬਣੀ ਆ।
ਵਧੀਆ।
ਸਵਾਦ ਆ ਜੀ।
ਹਾਂਜੀ।
ਹਾਂ,
ਮੇਰੇ ਮੂੰਹ ਮਾ ਦੰਦ ਵੀ ਨਹੀਂ ਆਪੇ ਜਾਂਦੇ ਅੰਦਰ ਨੂੰ।
ਹੋਰ ਕਿਆ ਕਹਿੰਦੀ ਸੀ ਮੈਂ ਤੁਹਾਨੂੰ?
ਮੈਂ ਤਾਂ ਡਰਦਾ ਡਰਦਾ ਖਾਂਦਾ, ਮੈਂ ਮੱਕੀ ਦੇ ਦਾਣੇ ਅੰਦਰ ਇਹਨਾਂ ਬਾਅਦ ਚ ਕਹਿੰਦੇ।
ਤੁਹਾਨੂੰ ਕਹਿੰਦੀ ਕਿਆ ਸੀ?
ਹੂੰ।
ਨਹੀਂ, ਉਦਾਂ ਸਵਾਦ ਆ ਜੀ, ਵਧੀਆ ਬਣੇ।
ਹਾਂ ਹਾਂ।
ਇਹਦਾ ਬਹੁਤ ਵਧੀਆ ਚੀਜ਼ ਆ ਬਾਪਾ ਜੀ, ਨਾਲੇ ਨਰਮ ਆ, ਨਾਲੇ ਜਦਾਂ ਹੁਣ ਬੰਦੇ ਦਾ ਛੱਲੀ ਖਾਣ ਨੂੰ ਦਿਲ ਕਰਦਾ ਨਾ।
ਉਹ ਦਾਣੇ ਨੂੰ ਮੈਂ ਕਿਹਾ ਮੱਕੀ ਦੇ ਦਾਣੇ, ਮੈਂ ਤਾਂ ਨਹੀਂ ਡਰਦਾ, ਮੈਂ ਡਰਦਾ ਡਰਦਾ ਖਾਂਦਾ, ਮੈਂ ਦੰਦ ਤਾਂ ਹੈ ਨਹੀਂ ਮੂੰਹ।
ਹਾਂ,
ਪਰ ਇਹਦਾ ਵਧੀਆ।
ਵਧੀਆ ਆਈਟਮ ਆ।
ਹੂੰ।
ਹਾਂ ਜੀ ਹਾਂ, ਕੋਈ ਨਾ, ਹੁਣ ਦੰਦਾਂ ਵਾਲਾ ਕੰਮ ਵੀ ਕਰਦੇ ਆ ਤੁਹਾਡਾ, ਟੈਨਸ਼ਨ ਨਾ ਲਓ।
ਹਾਂ, ਹੁਣ ਤਾਂ ਲਾਉਣਾ ਹੀ ਪੈਣਾ ਵੀਹ ਤੇ ਕਿਤੇ ਵੀਹ ਪੱਚੀ ਹਜ਼ਾਰ ਰੁਪਈਆ।
ਉਹ ਪਾਪਾ ਜੀ ਤੁਹਾਡੇ ਨਾਲੋਂ ਪੈਸੇ ਪਿਆਰੇ।
ਉਹ ਕੋਈ ਚੱਕਰ ਨਹੀਂ ਆ, ਕਰਦੇ ਆ ਜੀ ਹੁਣ ਦੰਦਾਂ ਵਾਲਾ ਸਿਸਟਮ। ਪਹਿਲਾਂ ਮੰਮੀ ਦੇ ਲਵਾਏ, ਹੁਣ ਪਾਪਾ ਜੀ ਦੇ ਲਵਾਉਣੇ।
ਹਾਂ।
ਲਿਆਓ
ਲਓ ਭਾਈ, ਸਾਡੀ ਹੋ ਗਈ ਆਈਟਮ, ਸਾਡੀ ਆਈਟਮ ਹੋ ਗਈ ਜੀ ਤਿਆਰ।
ਦਸ ਰੁਪਏ, ਦਸ ਰੁਪਏ, ਦਸ ਰੁਪਏ। ਹੂੰ
ਠੀਕ ਆ ਜੀ, ਹੁਣ ਅਸੀਂ ਭਾਈ ਕਰ
ਪਹਿਲਾਂ ਇੱਧਰ ਆਪਣੀ ਕੁੜੀ ਨੂੰ ਦੇਈਏ ਥੋੜੀ ਜਿਹੀ। ਲੈ ਪਹਿਲਾਂ
ਹਾਂ, ਪਹਿਲਾਂ ਅਗਮ ਨੂੰ ਦਓ ਭਾਈ,
ਅਗਮ ਨੂੰ ਦੋ।
ਅੰਡੇ ਕੁ ਫਿਨਿਸ਼ ਕਰ, ਹੋਰ ਲੈ ਲਈ, ਠੀਕ ਹੈ?
ਪਹਿਲਾਂ ਬੱਚਿਆਂ ਨੂੰ ਖਿਲਾਓ। ਮਿਰਚ ਮੁਰਚ ਠੀਕ ਆ ਬਾਪਾ ਜੀ, ਤੇਜ਼ ਤਾਂ ਨਹੀਂ ਨਿਆਣਿਆਂ ਵਾਸਤੇ?
ਹੂੰ, ਬਹੁਤ ਵਧੀਆ।
ਫੇਰ ਠੀਕ ਆ ਜੀ। ਅਗਮ ਦੱਸ ਪੁੱਤ, ਕਹੇ ਜੇ ਬਣੇ? ਸਵਾਦ ਹੈ?
ਹੋਰ
ਦੇਖੀ ਕਿਆ ਹੋਇਆ?
ਮਿਰਚ।
ਨਹੀਂ, ਮਿਰਚ ਨਹੀਂ ਹੈਗੀ।
ਨਹੀਂ ਨਹੀਂ, ਮਿਰਚ ਨਹੀਂ ਹੈ, ਇਦਾਂ ਹੀ ਉੱਥੋਂ ਆ ਗਿਆ।
ਮਿਰਚ
ਪਾਣੀ ਲਿਆਈ ਪੁੱਤ, ਸੁੱਖੀ ਪਾਣੀ ਲਿਆ। ਕੱਦੂ ਸਾਡੇ ਨੇ ਇਦਾਂ ਹੀ ਖਾ ਲਿਆ ਭੁਲੇਖੇ ਜਿਵੇਂ, ਮੈਨੂੰ ਲੱਗਦਾ ਇਹਨੇ ਗਲਮਾ ਲੱਗ ਗਿਆ ਜਾ ਕੇ।
ਕੋਈ ਕੋਈ ਨੀ।
ਹਾਂ, ਲੋ ਭਾਈ, ਸਾਡੀ ਡਿਸ਼ ਹੋ ਗਈ ਜੀ ਤਿਆਰ।
ਹੁਣ ਆਏ ਕਰੋ, ਬਾਹਰ ਪਾਰਟੀ ਨੂੰ ਚੱਲੀ, ਉਹਨਾਂ ਨੂੰ ਵੀ ਦਿਖਾਓ। ਲਓ ਫੜੋ ਭਾਈ ਦੀਦੀ ਤੇ ਲੈ ਕੇ ਜਾਓ।
ਹਾਂ, ਜੇ ਇਹ ਤੁਸੀਂ ਡਿਸ਼ ਤਿਆਰ ਕਰਨੀ ਆ ਬਹੁਤ ਜਲਦੀ, ਤੁਸੀਂ ਵਧੀਆ ਘਰਾਂ ਐਨ, ਜੇ ਕੋਈ ਰਿਸ਼ਤੇਦਾਰ ਆਉਂਦਾ ਤੁਹਾਡੇ ਹਨਾ, ਬਹੁਤ ਵਧੀਆ ਡਿਸ਼ ਥੋੜੀ ਦੇਰ 'ਚ ਤਿਆਰ ਕਰ ਸਕਦੇ ਆ।
ਅੱਛਾ ਜੀ, ਸਾਨੂੰ ਨਹੀਂ ਸੀ ਪਤਾ।
ਨਹੀਂ, ਜਿੱਦਾਂ ਹੁਣ ਪਤਾ ਹੁੰਦਾ ਵੀ ਰਿਸ਼ਤੇਦਾਰ ਨੇ ਆਣਾ ਭਾਈ, ਮੱਕੀ ਦੇ ਦਾਣੇ ਉਬਾਲ ਲਓ ਜੀ, ਉਹਨਾਂ ਦੇ ਆਏ ਤੇ ਜਦੇ ਪੰਜ ਮਿੰਟ।
ਇਹਨੂੰ ਜ਼ਿਆਦਾਤਰ ਬੱਚੇ ਖਾਂਦੇ ਆ।
ਨਹੀਂ ਚਲ ਬੱਚੇ ਸਿਆਣੇ ਵੀ ਉਹ ਦੇਖ ਪਾਪਾ ਜੀ ਹੁਣ ਖਾਂਦੇ ਕਿ ਨਾ ਬਿਨਾਂ ਉਹ।
ਓਹੋ, ਮੈਂ ਵੈਸੇ ਗੱਲ ਕਰਦੀ ਆ।
ਨਹੀਂ ਨਹੀਂ, ਉਹ ਸਿਆਣਿਆਂ ਵਾਸਤੇ ਵੀ ਵਧੀਆ ਚੀਜ਼ ਆ ਇਹ।
ਹੂੰ ਹੂੰ।
ਜਿੱਦਾਂ ਹੁਣ ਮੰਨ ਲਓ ਕਿਸੇ ਨੇ ਆਉਣਾ ਭਾਈ, ਜਦੇ ਆਈਟਮ ਤਿਆਰ, ਨਾਲੇ ਇੱਕ ਨੰਬਰ ਚੀਜ਼ ਆ, ਐਨ ਵਧੀਆ, ਬੜੇ ਟੇਸਟੀ ਬਣਦੇ ਆ ਜੀ ਇਹ।
ਚੱਕੋ ਬੱਚਿਓ। ਚਲੋ ਜੀ ਫਿਰ ਹੁਣ ਤੁਹਾਨੂੰ ਥੋੜੇ ਟਾਈਮ ਤੱਕ ਮਿਲਦੇ ਬਾਹਰ ਜਾ।
ਚੱਕੋ ਭਾਈ, ਬਾਹਰ ਜਾ ਕੇ ਮਿਲਦੇ ਆ ਜੀ। ਸਾਡੀ ਫੈਮਿਲੀ ਅੱਧੀ ਬਾਹਰ ਬੈਠੀ ਆ।
ਜਦ
ਉਹਨੂੰ ਪਾਪਾ ਦੀ ਫਿਕਰ ਪੈ ਗਈ ਆਪਣੇ ਦੀ।
ਪਾਪਾ ਦੀ ਨੀ ਡੱਬਾ ਇਹੀ ਮੰਗਦੀ ਕੌਲੀ ਉਹ ਇੱਕ ਨਾ ਫਾਫਾ ਨਹੀਂ ਮੰਗ ਦਿੰਦੀ, ਫਾਫਾ
ਕਿਹਨੂੰ ਖਿਲਾਉਣੀ ਆ? ਇਹਦਾ ਕਾਲੀਓ ਮੰਗਦੀ
ਲੈ ਪੁੱਤ, ਗਿਰ ਜੂ।
ਫਾਫਾ।
ਇੱਕ ਇੱਕ ਖਾ, ਇੱਕ ਇੱਕ ਚਮਚ ਨਾਲ ਇੱਕ ਇੱਕ ਖਾ, ਏਦਾਂ ਫੜ ਕੇ। ਮੈਂ ਫੜੀ ਵੀ ਆ, ਮੈਂ ਫੜੀ ਵੀ ਆ।
ਉਹ,
ਇਹਨੇ ਸਾਰੇ ਖਿਲਾਰ ਦੇਣੇ।
ਕਹਿੰਦੀ ਸਾਰੇ ਉਹਨੇ।
ਉੱਪਰ ਆ ਜਾ, ਉੱਪਰ ਆ ਜਾ।
ਪੁੱਤ ਤੈਂ ਗੇਰ ਦੇਣੇ ਬੱਚੇ। ਉਰੇ ਬਹਿ ਕੇ ਖਾ ਲਾ, ਚੱਲ ਉਰੇ ਬਹਿ ਕੇ ਖਾ ਲਾ, ਖਾ ਲਾ, ਖਾ ਲਾ।
ਖਾਈ, ਇੱਕ ਖਾਈ।
ਮੰਮੀ ਕਿਵੇਂ ਦੇ ਬਣੇ ਆ?
ਬਹੁਤ ਵਧੀਆ,
ਹਾਂ, ਵਧੀਆ ਆਈਟਮ ਆ ਨਾ, ਜਲਦੀ ਨਾਲੇ ਤਿਆਰ, ਨਾਲੇ ਜਲਦੀ ਤਿਆਰ, ਨਾਲੇ ਆਏ।
ਬਹੁਤ ਵਧੀਆ। ਹਾਂ ਹੂੰ ਪਹਿਲੀ ਹਾਂ ਪਹਿਲੀ ਵਾਰ ਖਾਧਾ ਹੀ ਪਤਾ ਇਹ
ਹਾਂ,
ਵਧੀਆ ਐਨ।
ਨਾਲੇ ਜਦ ਬੰਦੇ ਦਾ ਦਿਲ ਕਰਦਾ ਨਾ ਵੀ ਹਾਂ ਬੇਮੌਸਮੀ ਵੀ ਛੱਲੀ ਖਾਣ ਨੂੰ ਦਿਲ ਕਰਦਾ, ਜਦੇ ਬਣਾ ਲਓ ਦਸ ਮਿੰਟ ਚ।
ਹੂੰ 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 ਹੋਰ ਉਹ ਵੀ ਛੱਲੀ ਨੂੰ ਉਹ ਲਾ ਕੇ ਦਿੰਦੇ ਆ ਉਹ
ਤੂੰ ਖਾ ਕੇ ਦਿਖਾਈ ਚਾਚੂ ਨੂੰ।
ਹੈਂ, ਹਾਂ, ਹੂੰ, ਬਹੁਤ ਵਧੀਆ ਆਈਟਮ ਆ, ਨਰਮ ਐਨ।
ਨਿੰਬੂ ਨੂਨ ਲਾ ਕੇ, ਉਹ ਤਾਂ ਵਧੀਆ, ਨਾਲੇ ਨਰਮ ਐਨ। ਛੱਲੀ ਸਾਡੇ ਪਰ ਤਾਂ ਖਾ ਵੀ ਨਹੀਂ ਹੁੰਦੀ
ਹਾਂ, ਪਾਪਾ ਜੀ ਖਾਣ ਲੱਗੇਗਾ, ਪਾਪਾ ਜੀ ਡਰਦੇ ਤੇ ਵੀ ਪਤਾ ਨਹੀਂ ਚੱਬ ਹੋਣੇ, ਪਤਾ ਨਹੀਂ ਨਹੀਂ। ਜਾਂ ਚਮਚਾ ਖਾਦਾ, ਕਹਿੰਦੇ ਯਾਰ ਇਹ ਤਾਂ ਆਈਟਮ ਹੀ ਬਹੁਤ ਵਧੀਆ, ਮੈਂ ਤਾਂ ਡਰ ਡਰ ਕੇ ਖਾਂਦਾ ਤਾ,
ਕੜਛੀ ਚ ਗੂ
ਨਾ ਵੀ ਚੱਬੇ ਨਹੀਂ ਹੋਣੇ।
ਖਾ ਕੇ ਦੱਸ ਚਾਚੂ ਨੂੰ।
ਪਤਾ ਨਹੀਂ ਚੱਬੇ ਨਹੀਂ ਹੋਣੇ। ਹਾਂ
ਇਧਰ ਕੌਲੀ ਦੇ ਕਬਜ਼ਾ।
ਹਾਂ
ਪੁੱਤ, ਮੰਮੀ ਨੂੰ ਤਾਂ ਖਾ ਲੈਣ ਦੇ।
ਹੂੰ ਇਹ ਤਾਂ ਖਾ ਕੇ ਦੇਖ ਲੈ,
ਬਸ
ਹਾਂ ਪਾਪਾ ਜੀ, ਕਿਹੋ ਜਿਹੇ ਲੱਗੇ ਫਿਰ?
ਵਧੀਆ ਵਧੀਆ।
ਆਹ ਪਾਪਾ ਜੀ ਚਮਚਾ ਭਰ ਕੇ ਮੰਮੀ ਨੂੰ ਲੈ ਕੇ ਆਏ ਤੇ
ਅੱਛਾ, ਉਹ ਵੀਡੀਓ ਚੱਲਦੀ ਦੇਖ ਕੇ ਸ਼ਰਮ ਗਏ।
ਆ ਸ਼ਰਮੇ ਗਏ। ਸਵਾਦ ਬਣੇ ਆ।
ਹੂੰ, ਬਹੁਤ ਵਧੀਆ ਬਣੇ ਆ।
ਹੂੰ, ਵਧੀਆ ਆਈਟਮ ਬਣੀ ਹੈ ਜੀ
ਯਮੀ ਯਮੀ ਤਾਂ ਕਰਦੇ।
ਜੇ ਨੂਰ ਨੇ ਖਾ ਲਏ ਸਭ ਨੂੰ ਪਸੰਦ ਆ।
ਭਾਈ।
ਬਸ ਉੱਥੇ ਸ਼ੁਭ ਖਾਂਦੀ ਸੀ ਤਾਂ ਮੈਨੂੰ ਆਏ ਹੁੰਦਾ ਤਾਂ ਵੀ ਸਭ ਨੂੰ ਪਸੰਦ ਆ।
ਹਾਂ, ਨਾ ਤਾਂ ਉਹ ਆਪ ਖਾਂਦੀ ਆ ਨਾ
ਨਾ ਉਹ ਦਿੰਦੀ ਹੈ, ਨਾ ਖਾਤੇ ਹੈ, ਨਾ ਖਾਣੇ ਦੇਂਗੇ।
ਨੂਰ ਪੁੱਤ ਕਾ ਹੋਇਆ?
ਭਾਬੀ।
ਖਾਣੇ ਦਿੰਦੀ ਆ ਮੈਂ ਮਾਮੂ
ਬਾਹਰ ਕੱਢਤੇ ਉਹਨੇ ਖੱਟੇ ਰਾਦੇ ਇਹਨਾਂ ਨੂੰ।
ਹੂੰ
ਨਹੀਂ ਖਾਣਾ। ਹੱਜ ਆ ਕਹਿੰਦੀ ਭਾਈ, ਹੱਜ
ਆਜਾ ਓ ਨੂਰੂ, ਨੂਰੂ, ਨੂਰੂ ਪੁੱਤ, ਮੇਰੀ ਗੱਲ ਤਾਂ ਸੁਣ।
ਇਹਨੂੰ ਨਹੀਂ ਖਾਂਦੀ, ਇਹ ਖੱਟਾ ਨਹੀਂ ਖਾਂਦੇ, ਖੱਟਾ ਨਹੀਂ ਨਾ ਖਾਂਦੀ।
ਓ ਨੂਰੂ, ਉਹ ਖੜ ਜਾ ਇੱਕ ਮਿੰਟ, ਤੂੰ ਸਿੱਧੀ ਗੱਲ ਨਾ ਸਿਖਾ ਉਹਨੂੰ।
ਤੇ ਚਾਚੂ ਨੂੰ, ਚਾਚੂ ਕਾ ਕਹਿੰਦਾ?
ਨੂਰੂ ਪੁੱਤ, ਚਾਚੂ ਤੈਨੂੰ ਕਿਆ ਕਹਿੰਦਾ ਹੁੰਦਾ ਹੈ? ਲੈ ਪਤਾ ਨਹੀਂ ਕਿਆ ਕਰੀ ਜਾਂਦਾ।
ਕਾ ਕੱਦੂ?
ਮਿਰਚਾਂ।
ਇਹਨੂੰ ਮਸਾਲਾ ਲੱਗਿਆ ਵਾ ਨਾ।
ਵਾਲੀ ਵੀ ਖਾਣੀ ਇਹਨਾਂ ਨੂੰ ਵੀ ਦਿਖਾਓ ਸਵਾਦ।
ਹਾਂ ਹਾਂ ਦੰਨੀ ਆ ਅੰਕਲ ਨੂੰ, ਅੰਕਲ ਨੂੰ ਦੰਨੀ ਆ। ਪਈ ਆ, ਪਈ ਆ।
ਕਿਆ ਕਹਿੰਦਾ ਚਾਚੂ, ਡੱਡੂ ਕਿ ਲੱਡੂ?
ਆਜਾ,
ਚਾਚੂ ਕਿਆ ਕਹਿੰਦਾ
ਜੇ ਮੈਂ ਕੰਮ ਕਰ ਲੈਂਦੇ ਇਹਨੂੰ।
ਉਹ
ਉਹ ਖਾਂਦੀ ਨੂੰ?
ਹਾਂ ਦੱਸ।
ਉਹਦਾ ਕਹਿੰਦੀ ਮੈਨੂੰ ਖਾਣ ਦੋ ਤੁਸੀਂ। ਹੱਜਾ
ਪੰਜ ਸੱਤ ਕਿਲੋ ਮਹਾ ਮੈਂ ਸਾਨੂੰ ਬਾਲ ਕਾ ਪਾਏ ਕਰੋ, ਨਾਲੇ ਦੁੱਧ ਬਾਜੂ।
ਚਾਚੂ ਕਿਆ ਕਹਿੰਦਾ ਹੁੰਦਾ ਤੈਨੂੰ?
ਬਾਬੇ ਠੀਕ ਆ। ਮੈਂ ਸਾਨੂੰ ਦੱਸ,
ਨਾ ਹਾਂ ਨਾ ਸਰ ਪਾਈ ਕਰੋ।
ਨਹੀਂ ਨਹੀਂ, ਇਹ ਤਾਂ ਮੱਕੀ ਆ, ਵਧੀਆ ਕੰਮ।
ਮੱਕੀ ਦਾ ਹੈਗੀ ਆ, ਪਤਾ ਕਿਆ ਰੇਟ ਮਿਲੀ ਆ ਜੀ ਇਹ?
ਹਾਂ,
ਇਹ ਅਹ, ਇੱਕ ਦੋ ਟਿੱਕੀਆਂ ਬਟਰ ਦੀਆਂ ਤੇ ਇੱਕ ਦੋ ਦੋ ਚਲੋ ਉਹ ਕਾਲੀ ਮਿਰਚ ਦਾ ਚਲੋ ਵੀਹ ਰੁਪਏ ਦਾ ਹੀ ਆ, ਦਸ ਰੁਪਏ ਦਾ ਪੈਕਟ ਆ, ਦੋ ਪੈਕਟ ਤੇ ਵਿੱਚੇ ਆਹ ਪੈਕਟ ਕਿਲੋ ਦਾ, ਇਹ ਮੈਨੂੰ ਲੱਗਦਾ ਭਾਈ ਦੋ ਸੌ ਅੱਸੀ ਦਾ ਬਣਿਆ।
ਅੱਗੂ ਇਹਦਾ
ਨਾ ਮੱਕੀ ਦਾ ਰੇਟ ਆ, ਮੱਕੀ ਦਾ।
ਉਹ ਫਿਰ ਪਾਪਾ ਜੀ ਉਹ ਮੱਕੀ ਨਹੀਂ ਹੈਗੀ ਇਹ। ਹਾਂ ਵੀ ਉਹ ਮ- ਚੀਜ਼ ਨਹੀਂ ਹੈਗੀ, ਇਹ ਚੀਜ਼ ਹੋ- ਹੋਰ ਆ ਅਲੱਗ।
ਪੈਸਾ ਲਾ ਫਿਰ ਤਾਂ ਵਧੂਗੀਆਂ ਫੇਰ ਵੀ ਮੈਂ
ਹਾਂ। ਲੈ। ਜੇ ਦਾੜੀ ਨਾਲੋਂ ਮੁੱਛਾਂ ਹੀ ਵੱਧ ਗਈਆਂ ਫੇਰ ਕਿਆ ਫਾਇਦਾ, ਦੁੱਧ ਤਾਂ ਕਹਿੰਦੇ ਵਧੂਗੀਆਂ, ਦੱਸ ਕਮਾਲ ਇਹ ਹੋ ਗਈ।
ਉਹਨੇ ਘੋਟਣਾ ਪੈਣੇ, ਮੈਂ ਮੱਕੀ ਇਹਨਾਂ ਨੂੰ ਕੁੱਟਣਾ ਕੋਟਾ ਪੈਣੀ ਆ।
ਹਾਂ ਜੇ ਦਾੜੀ ਨਾਲੋਂ ਚਾਰੇ ਪਾਸੇ ਖਾਣੇ ਵਾਲੀਆਂ ਹੀ ਚੀਜ਼ਾਂ ਪਈਆਂ।
ਆਹ ਰੁਪਏ ਦਾ ਦੇਖ ਲਾ ਆ ਵੀ ਲੈਣ ਕਰ ਰੱਖਿਆ।
ਇਹ ਉਹ ਇਹ ਵੀ ਉਹੀ ਆ ਜੀ, ਇਹ ਅ, ਤਲਨੀਆਂ ਪੈਂਦੀਆਂ ਇਹਨੂੰ, ਬਸ ਕੁਝ ਨਹੀਂ ਕਰਨਾ।
ਅੰਕਲ ਉਹਨਾਂ ਨੂੰ, ਅੰਕਲ ਉਹਨਾਂ ਨੂੰ।
ਇਹ ਬਰਿੰਦਰ ਨੂੰ ਖਿਲਾ ਦੋ।
ਵਾਲੀ ਹੈ।
ਹਾਂਜੀ, ਇਹ ਬਾਲ ਕੇ ਉਬਾਲ ਕੇ ਕਿਹਾ ਤਲ ਕੇ।
ਜੇ ਸਾਡੀ ਜਸਮੀਨ ਆਈ ਹੈ ਘਰਾਂ ਤਾਂ ਆਹੀਆਂ ਦੀਆਂ ਚੀਜ਼ਾਂ ਮਿਲਣ ਲੱਗੀਆਂ।
ਤਾਂ ਮਿਲਣ ਲੱਗੀਆਂ, ਹਾਂ ਸਹੀ ਗੱਲ ਆ।
ਮੈਂ ਕਮਾਲੇ ਹੋ ਗਈ।
ਹਾਂ ਨਹੀਂ ਕਿੱਥਾ।
ਆ ਦਸ ਪੰਤੀ ਚੀਜ਼ ਹੁਣ ਖਾਣ ਲੱਗੇ ਸੀ।
ਹਾਂ ਸਹੀ ਗੱਲ। ਬਰਿੰਦਰ ਕੈਸਾ ਬਣਾ ਚੀਜ਼ ਫਿਰ?
ਵਧੀਆ ਬਣਿਆ ਜੀ।
ਹਾਂ ਬੜੀਆ ਲੱਗਦਾ ਖਾਣੇ ਨੂੰ?
ਹਾਂ। हाँ हाँ ਵਧੀਆ है।
ਇੱਕ ਨੰਬਰ ਹੈ।
हाँ एक खाने में भी अच्छा।
ਹਾਂ। ਹਾਂ ਮਿੱਤਰ ਕੈਸਾ ਬਣਾ?
ਠੀਕ ਹੈ।
ਹਾਂ।
पूछो है क्या चीज?
ਇਹ ਕਿਆ ਭਲਾ ਇਹ ਮੱਕੀ ਦੇ ਦਾਣੇ ਆ?
मक्की का दाना है।
ਹਾਂ ਇਸਮੇਂ ਨੂਣ ਮਿਰਚ ਪਾ ਕੇ ਨਾ।
नून मिर्च नींबू।
ਹਾਂ। ਨਿੰਬੂ, ਹਾਂ ਸਵਾਦ ਤਾਂ ਬਰਿੰਦਰ, ਸਵਾਦ ਤਾਂ ਬਰਿੰਦਰ ਸਾਰੇ ਦੱਸ ਦਿੰਦਾ ਵੀ ਕਿਆ ਕਿਆ ਕਾਹਦਾ ਕਾਹਦਾ ਸਵਾਦ ਆਉਂਦਾ ਹੈ।
आएगा आएगा स्वाद आएगा।
ਹਾਂ।
ये तो पूछ लो बनाया किसने?
बनाया किसने?
ये मैंने बनाया है अंकल।
ਇਹ ਬਣਾਇਆ ਭਾਈ ਮੈਡਮ ਨੇ ਮੇਰੀ ਨੇ।
बढ़िया ਬਣਿਆ फिर।
ਹਾਂ ਇੱਕ ਨੰਬਰ ਚੀਜ਼ ਬਣੀ ਆ।
हाँ।
ਹੈਨਾ?
अंकल बस रब है, अंकल परमात्मा आगे अरदास कर दो मुझे जल्दी ठीक कर दे, रोज कुछ ना कुछ बनाकर खिलाओ।
बढ़िया।
ਹੋ ਜਾਣਾ ਹੋ ਜਾਣਾ ਠੀਕ।
ठीक घर बढ़ाने से थोड़ी होता है।
ਕਾਹਨੂੰ ਟੈਨਸ਼ਨ। ਹਾਂ।
दुख दर्द आराम में हौली हौली ठीक होना।
ਹੌਲੀ ਹੌਲੀ ਠੀਕ ਹੁੰਦਾ ਬਿਲਕੁਲ।
ਹੈ ਕਿ ਨਹੀਂ?
ਹਾਂ ਸਹੀ ਗੱਲ।
वहम नहीं रखो।
ਹਾਂ।
दूसरा कुछ नहीं है, वहम नहीं रखो।
ਵਹਿਮ ਨਾ ਰੱਖੋ।
वहम है ना बहुत ज्यादा शरीर को हानिकारक है।
ਹਾਂ ਸਹੀ ਗੱਲ ਆ।
ठीक है। हाँ, वहम बहुत है शरीर को लिए तो।
ਹਾਨੀਕਾਰਕ ਆ।
हाँ।
ਹਾਂ।
वहम कोई चीज का नहीं रखो। जो होने वाला है वही होगा।
ਸਹੀ ਗੱਲ। ਉਹੀ ਹੋਣਾ, ਜੋ ਬੰਦਾ ਸੋਚਦਾ ਏ ਉਹ ਵੀ ਐਂ ਹੋ ਜਾਣਾ, ਉਹ ਉਹ ਕੁਛ ਨਹੀਂ, ਜੋ ਰੱਬ ਨੇ ਲਿਖਿਆ ਵਾ ਉਹੀ ਹੋਣਾ।
वही होगा।
ਠੀਕ ਹੈ।
जितना मर्जी करो, रब जो ही देना है वही देगा।
ਹਾਂ।
जो किस्मत में होगा कहीं नहीं जाएगा।
ਬਿਲਕੁਲ ਬਿਲਕੁਲ, ਹਾਂ ਹਾਂ ਸਹੀ ਬਾਤ ਆ।
बंदा हाय हाय करी जाता है, कुछ नहीं जाना है नहीं।
ਹਾਂ।
जो रब देगा वो देवे करेगा।
ਬਿਲਕੁਲ ਬਿਲਕੁਲ। ਨਾ ਮੇਰੀ ਗੱਲ ਸੁਣੋ, ਤੁਸੀਂ ਦੋਹੇ ਜਾਣੇ ਟੈਂਟ ਕਢਾਇਆ ਏ, ਕਿਆ ਚੱਕਰ ਹੈ?
गर्मी था।
ਅੱਛਾ।
ਹੁਣ गर्मी आ गया।
ਵੀ ਹੁਣ ਹਵਾ ਲੱਗਦੀ ਰਹਿਣੀ ਚਾਹੀਦੀ।
हाँ, ਵਧੀਆ रहेगा।
ਠੀਕ ਆ, ਦੋਵੇਂ ਇਕੱਠੇ ਹੀ ਗਏ ਲੱਗਦੇ ਮੈਨੂੰ ਹੈ, ਕਾਦ ਕਟਾ ਕੇ ਆਏ ਹਾਂ?
इससे पहले हम हम तो कल कटा का है पाँच सौ।
ਅੱਛਾ, ਠੀਕ ਆ ਠੀਕ ਆ।
हाँ।
ਐ ਫਿਰ ਕਰਤੀ ਹਵਾਦਾਰ ਐ ਨਾ ਸਿਰ ਹੈ।
हाँ।
ਠੀਕ ਆ ਠੀਕ ਆ। ਆ ਬੋਦੀ ਛੱਡ ਲਈ ਵਰਿੰਦਰ ਪਿੱਛੇ ਯਾਰ।
हाँ, हिंदू है कि नहीं मुसलमान है?
ਅੱਛਾ, ਇਹ ਛੱਡਣੀ ਪੈਂਦੀ ਹੈ ਜ਼ਰੂਰੀ।
हाँ। आओ हिंदू को तो नहीं।
ਉਹਨੇ ਤਾਂ ਛੱਡੀ ਨਹੀਂ ਦੂਏ ਨੇ, ਉਹਨੇ ਸਾਰਾ ਹੀ ਕੰਮ ਸਿਰੇ ਲਾਤਾ। ਹਾਂ
हिंदू का काम है, जो कर्म है वो तो करना ही पड़ेगा, है कि नहीं?
ਹਾਂ, ਠੀਕ ਆ ਠੀਕ ਆ। ਹੂੰ।
जो हिंदू का जो कर्म होगा वो तो करना ही।
ਜ਼ੀਰੋ ਨਹੀਂ ਮਸ਼ੀਨ ਲਵਾਈ ਹੈ ਨਾ?
ना जीड़ियो लगाया।
ਨਹੀਂ ਪਏ ਹੈਗੇ ਆ ਵਾਲ ਤਾਂ ਸਿਰ ਪਰ ਹਜੇ
ला थोड़ा थोड़ा।
ਥੋੜਾ। ਉਹ ਨਹੀਂ, ਉਹਦੇ ਜਿੱਦਾਂ ਉਹ ਦਿਖਾਣ ਸਫੇਦ ਚੱਟ ਹੋ ਗਿਆ,
हाँ, वो तो जीरो लगाया।
ਉਹ ਕੰਮ ਨਹੀਂ ਹੈਗਾ ਹਨਾ। ਇੱਕ ਇੱਕ ਨੰਬਰ ਲੱਗੀ ਵੀ ਤੇਰੇ ਮੈਨੂੰ ਲੱਗਦਾ ਮੈਂ।
नहीं। हाँ जी, हाँ जी।
ਹਾਂ, ਠੀਕ ਆ ਠੀਕ ਆ।
बढ़िया है।